ਇਹ ਜਿਸ ਤਰ੍ਹਾਂ ਬਾਰਡਰ ਤੇ ਤਣਾਅ ਬਣਿਆ ਪਿਆ ਹੈ ਤਾਂ ਇਸ ਚੀਜ਼ ਨੂੰ ਮਦੇਨਜ਼ਰ ਰੱਖਦੇ ਹੋਏ ਅੱਜ ਮੈਂ ਇਹ ਜਿਹੜਾ ਸਾਡਾ ਡੇਰਾ ਬਾਬਾ ਨਾਨਕ ਏਰੀਆ ਸਬਡਿਵੀਜ਼ਨ ਹੈ ਤਾਂ ਉਹਦੇ ਵਕ ਵਕ ਪਿੰਡਾਂ ਦੇ ਵਿੱਚ ਮੈਂ ਆਪਣੀ ਟੀਮ ਦੇ ਨਾਲ ਦੌਰਾ ਕੀਤਾ ਵਕ ਵਕ ਪਿੰਡਾਂ ਚ ਸੀ ਗਏ ਲੋਕਾਂ ਦੇ ਨਾਲ ਮੀਟਿੰਗਸ ਕੀਤੀਆਂ ਤਾਂ ਹਾਲਚਾਲ ਪੁੱਛਣ ਗਏ ਸੀਗੇ ਤਾਂ ਸਾਰੇ ਇਹਦੇ ਵਿੱਚ ਫੀਡਬੈਕ ਇਹੀ ਆਇਆ ਕਿ ਲੋਕੀ ਬਿਲਕੁਲ ਕੋਈ ਘਬਰਾਹਟ ਵਾਲੀ ਕੋਈ ਗੱਲ ਨਹੀਂ ਹੈ ਕੋਈ ਪੈਨਿਕ ਕਿਸੇ ਤਰ੍ਹਾਂ ਦਾ ਨਹੀਂ ਹੈ ਨਾਲੇ ਬੜੀ ਖੁਸ਼ੀ ਹੋਈ ਜਾਣ ਕੇ ਕਿ ਸਾਰੇ ਜਿਹੜੇ ਹੈਗੇ ਨੇ ਮਜ਼ਬੂਤ ਹੈ ਤਗੜੇ ਤਗੜੇ ਹੈ ਤਾਂ ਇਸ ਤੋਂ ਇਲਾਵਾ ਇਹਨਾਂ ਨੂੰ ਦੱਸਿਆ ਗਿਆ ਸਾਰਿਆਂ ਨੂੰ ਹਦਾਇਤ ਵੀ ਕੀਤੀ ਗਈ ਕਿ ਐਡਮਿਨਿਸਟ੍ਰੇਸ਼ਨ ਵੱਲੋਂ ਵਕ ਵਕ ਜਿਹੜੀ ਹਦਾਇਤਾਂ ਇਸ਼ੂ ਹੋ ਰਹੀਆਂ ਹੈਗੀਆਂ ਜਿਵੇਂ ਬਲੈਕਆਊਟ ਹੋ ਗਿਆ ਜਾਂ ਹੋਰ ਵੀ ਹਦਾਇਤਾਂ ਐਡਮਿਨਿਸਟ੍ਰੇਸ਼ਨ ਵੱਲੋਂ ਇਸ਼ੂ ਹੋ ਰਹੀਆਂ ਹੈਗੀਆਂ ਉਹਨਾਂ ਦੀ ਪਾਲਣਾ ਹੋਣੀ ਚਾਹੀਦੀ ਤਾਂ ਲੋਕਾਂ ਨੇ ਉਹਦੇ 'ਚ ਭਰਪੂਰ ਸਾਡਾ ਸਹਿਯੋਗ ਕਰਤਾ ਅ ਇਸ ਤੋਂ ਇਲਾਵਾ ਅਸੀਂ ਜਿਹੜੀ ਆਮੀ ਦੇ ਨਾਲ ਵੀ ਕੁਝ ਕੋਆਰਡੀਨੇਸ਼ਨ ਮੀਟਿੰਗਸ ਕੀਤੀਆਂ ਉਹਦੇ ਚ ਸਿਕਿਉਰਿਟੀ ਰਿਲੇਟਡ ਜਿਹੜੇ ਇਸ਼ੂਜ਼ ਹੈ ਤਾਂ ਕੁਝ ਸ਼ੇਅਰਿੰਗ ਆਫ ਆਈਡੀਆਜ਼ ਹੋਇਆ ਤਾਂ ਇਹ ਇਸ ਤਰ੍ਹਾਂ ਹੀ ਜਿਹੜਾ ਬਾਕੀ ਜਿਹੜੀ ਪੁਲਿਸ ਪ੍ਰਸ਼ਾਸਨ ਹੈ ਸਿਵਲ ਪ੍ਰਸ਼ਾਸਨ ਹੈ ਅਸੀਂ ਇਹ ਮੀਟਿੰਗਸ ਕੰਟੀਨਿਊਸਲੀ ਕਰ ਰਹੇ ਨੇ ਇਨਫੈਕਟ ਪੂਰੇ ਬਾਰਡਰ ਏਰੀਆ ਦੇ ਵਿੱਚ ਹੋ ਰਹੇ ਨੇ ਸੋ ਥੈਟ ਕੋਈ ਡਰ ਦਾ ਜਾਂ ਸਹਿਮ ਦਾ ਕੋਈ ਮਾਹੌਲ ਨਾ ਪੈਦਾ ਹੋਵੇ ਅਨਸਾਰਿਆਂ ਨੂੰ ਅਸੀਂ ਅਸ਼ੂਰ ਵੀ ਕਰਾਇਆ ਲੋਕਾਂ ਨੂੰ ਕਿ ਇਹਨਾਂ ਨੂੰ ਕਿਤੇ ਵੀ ਕੋਈ ਚੀਜ਼ ਲੱਗਦੀ ਹੈ ਤਾਂ ਦੇਖਿਆ ਰੀਚ ਆਊਟ ਟੂ ਦਾ ਐਡਮਿਨਿਸਟ੍ਰੇਸ਼ਨ ਇਮੀਡੀਏਟਲੀ ਉਹਦੇ ਵਿੱਚ ਕੋਈ ਇਸ਼ੂ ਹੁੰਦਾ ਹੈ ਉਹਦਾ ਹੱਲ ਕੀਤਾ ਜਾਏਗਾ